ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨ ਚਾਰ ਰੰਗਾਂ ਦੇ ਵਿੱਚ ਬਹੁਤ ਪਿਆਰੇ ਸੂਟ ਆਏ ਨੇ। ਗਰਮੀਆਂ ਲਈ ਸਪੈਸ਼ਲ ਸਸਤੇ ਸਸਤੇ ਲੀਚੀ ਪੀਚੀ ਕਾਟਨ ਦੇ ਵਿੱਚ ਆਲ ਓਵਰ ਸੂਟ ਆਇਆ। ਪੰਜ ਮੀਟਰ ਦਾ ਦੁਪੱਟਾ ਤੁਹਾਨੂੰ ਹਾਫ ਪਿਓਰ ਦਾ ਮਿਲੇਗਾ। ਇੱਕ ਸੂਟ ਬਾਈ ਕਰੋਗੇ ਤਾਂ ਤੁਹਾਨੂੰ ਪੰਜ ਸੌ ਦਾ ਪਏਗਾ। ਜੇਕਰ ਤੁਸੀਂ ਚਾਰ ਸੂਟ ਬਾਈ ਕਰਦੇ ਹੋ ਤਾਂ ਤੁਹਾਨੂੰ ਤੇਰ੍ਹਾਂ ਸੌ ਪੰਜਾਹ ਰੁਪਇਆਂ ਦੇ ਵਿੱਚ ਇਹ ਮਿਲ ਜਾਣਗੇ। ਰੰਗ ਇਹਨਾਂ ਵਿੱਚ ਚਾਰ ਚਾਰ ਦੋ ਸੈੱਟ ਵਿੱਚ ਹੈਗੇ ਨੇ। ਸਿੰਗਲ ਸੂਟ ਵੀ ਮਿਲ ਜੇਗਾ, ਜੋ ਵੀ ਤੁਸੀਂ ਬਾਈ ਕਰਨਾ ਚਾਹੁੰਦੇ ਹੋ। ਇਹ ਵਾਲੇ ਜਿਹੜੇ ਕਲੈਕਸ਼ਨਾਂ ਆਈਆਂ ਨੇ, ਬਹੁਤ ਹੀ ਪਿਆਰੇ ਐਮਬ੍ਰੋਇਡਰੀ ਵਰਕ ਦੇ ਨਾਲ ਆਈਆਂ ਨੇ। ਜੇਕਰ ਤੁਸੀਂ ਇੱਕ ਸੂਟ ਬਾਈ ਕਰੋਗੇ ਤਾਂ ਤੇਰ੍ਹਾਂ ਸੌ ਤੀਹ ਰੁਪਇਆਂ ਦੇ ਵਿੱਚ, ਜੇਕਰ ਤੁਸੀਂ ਦੋ ਸੂਟ ਬਾਈ ਕਰੋਗੇ ਚੌਵੀ ਸੌ ਵਿੱਚ, ਚਾਰ ਸੂਟ ਬਾਈ ਕਰੋਗੇ ਇਕਤਾਲੀ ਸੌ ਵਿੱਚ ਅਤੇ ਦਸ ਸੂਟ ਬਾਈ ਕਰੋਗੇ ਤਾਂ ਸਤਾਸੀ ਸੌ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਣਗੇ। ਦੋ ਰੰਗਾਂ ਦੇ ਵਿੱਚ ਖਾਦੀ ਕਾਟਨ ਦਾ ਸੂਟ ਆਇਆ। ਸ਼ਰਟ ਖਾਦੀ ਕਾਟਨ ਦੀ, ਦੁਪੱਟਾ ਵੀ ਖਾ ਦੁਪੱਟਾ ਜਿਹੜਾ ਖਾਦੀ ਸਿਲਕ ਦਾ ਆਏਗਾ, ਬਾਟਮ ਇਹਦਾ ਜਿਹੜਾ ਕਾਟਨ ਦਾ ਆਏਗਾ। ਤੇਰ੍ਹਾਂ ਸੌ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਸਿਰਫ ਦੋ ਹੀ ਆਏ ਨੇ। ਇਹ ਵੀ ਬਹੁਤ ਪਿਆਰੀਆਂ ਕਾਟਨ ਦੀਆਂ ਕਲੈਕਸ਼ਨਾਂ ਨੇ। ਕੈਮਰੀ ਕਾਟਨ ਦੀ ਸ਼ਰਟ ਨਾਲ ਕੈਮਰੀ ਕਾਟਨ ਦਾ ਦੁਪੱਟਾ, ਕੈਮਰੀ ਕਾਟਨ ਦਾ ਬਾਟਮ ਮਿਲੇਗਾ, ਮਲਮਲ ਦਾ ਦੁਪੱਟਾ ਮਿਲੇਗਾ ਨਾਲ ਤੁਹਾਨੂੰ। ਅੱਠ ਸੌ ਚਾਲੀ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਤੁਸੀਂ ਸੂਟ ਬਾਈ ਕਰਨਾ ਜਾਂ ਕੁਛ ਵੀ ਸੂਟ ਕਿਸੇ ਦੇ ਬਾਰੇ ਵਿੱਚ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਲਾਈਨਨ ਗਰਮੀਆਂ ਵਿੱਚ ਬਹੁਤ ਜ਼ਿਆਦਾ ਟਰੈਂਡ ਕਰਦੀ ਹੈ। ਲਾਈਨਨ ਦੀਆਂ ਵੀ ਕੁਛ ਕਲੈਕਸ਼ਨਾਂ ਆਈਆਂ ਨੇ। ਇਹ ਲਾਈਨਨ ਦੇ ਸੂਟ ਨੇ। ਸੱਤ ਸੌ ਅੱਸੀ ਰੁਪਏ ਦੇ ਵਿੱਚ ਟੋਪ ਐਂਡ ਬਾਟਮ the collection ਤੁਹਾਨੂੰ ਮਿਲ ਜੇਗੀ। ਰੰਗ ਬੜੇ ਪਿਆਰੇ ਨੇ ਇਹਨਾਂ ਵਿੱਚ। ਸਾਰੇ ਹੀ ਸੂਟ ਮੋਸਟਲੀ ਜਿਹੜੇ ਹੈਗੇ ਨੇ ਸਸਤੇ ਨੇ, ਘੱਟ ਰੇਟਾਂ ਵਿੱਚ ਨੇ। ਜੋਰਜਟ ਦੀਆਂ ਕਲੈਕਸ਼ਨਾਂ ਵੀ ਕਾਫੀ ਆਈਆਂ ਨੇ ਬਹੁਤ ਹੀ ਘੱਟ ਰੇਟਾਂ ਵਿੱਚ। ਸਿਰਫ ਤੇ ਸਿਰਫ ਪੰਜ ਸੌ ਵੀਹ ਰੁਪਿਆਂ ਦੇ ਵਿੱਚ ਤੁਹਾਨੂੰ ਇਹ ਜੋਰਜਟ ਦਾ ਸੂਟ ਮਿਲ ਜੇਗਾ। ਜੋਰਜਟ ਦੀ ਸ਼ਰਟ ਹੈ, ਜੋਰਜਟ ਦਾ ਬਾਟਮ ਦੇ ਨਾਲ ਜੋਰਜਟ ਦਾ ਹੀ ਦੁਪੱਟਾ ਮਿਲੇਗਾ। ਢਾਈ ਮੀਟਰ ਦਾ ਤੁਹਾਨੂੰ ਸ਼ਰਟ ਦਾ ਫੈਬਰਿਕ, ਢਾਈ ਮੀਟਰ ਦਾ ਬਾਟਮ ਦਾ ਅਤੇ ਢਾਈ ਮੀਟਰ ਦਾ ਹੀ ਦੁਪੱਟੇ ਦਾ ਫੈਬਰਿਕ ਮਿਲ ਜੇਗਾ। ਦੁਪੱਟਾ ਜਿਹੜਾ ਉਹ ਪਲੇਨ ਆਏਗਾ, ਬਸ ਸਾਈਡ 'ਤੇ ਵਾਈਟ ਕਲਰ ਦੀ ਲੈਸ ਲੱਗੀ ਹੋਈ ਮਿਲੇਗੀ ਤੁਹਾਨੂੰ। ਲੈਸ ਜਿਹੜੀ ਆ ਮੋਸਟਲੀ ਇਹੀ ਆਉਂਦੀ ਹੈ, ਬਟ ਕਿਸੇ ਟਾਈਮ ਅਵੇਲੇਬਿਲਟੀ ਦੇ ਹਿਸਾਬ ਨਾਲ ਥੋੜ੍ਹੀ ਜਿਹੀ ਚੇਂਜ ਹੋ ਜਾਂਦੀ ਹੈ। ਇਹਨਾਂ ਸੂਟਾਂ ਵਿੱਚ ਰੰਗਾਂ ਦੀ ਕੋਈ ਕਮੀ ਨਹੀਂ ਹੈ। ਰੰਗ ਸਾਰੇ ਜਿਹੜੇ ਨੇ ਇੱਕ ਤੋਂ ਇੱਕ ਨੇ। ਜੋਰਜੱਟ ਦਾ ਕਾਫੀ ਟਰੈਂਡ ਵਿੱਚ ਰਹਿੰਦਾ ਹਮੇਸ਼ਾ ਤੋਂ, ਹੁਣ ਫਿਰ ਜੋਰਜੱਟ ਦੀਆਂ ਘੱਟ ਰੇਟਾਂ ਵਿੱਚ ਸਿਰਫ ਤੇ ਸਿਰਫ ਪੰਜ ਸੌ ਵੀਹ ਰੁਪਿਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦੀਆਂ ਕਲੈਕਸ਼ਨਾਂ ਆਈਆਂ ਨੇ। ਰੰਗ ਬੜੇ ਪਿਆਰੇ ਪਿਆਰੇ ਸੋਹਣੇ ਸੋਹਣੇ ਨੇ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ ਇਹ ਕਾਟਨ ਦੀਆਂ ਨੇ, ਇਹ ਵੀ ਆਫਰਾਂ 'ਤੇ ਆਈਆਂ ਨੇ। ਇਹ ਸਿੰਗਲ ਸੂਟ ਤੁਹਾਨੂੰ ਨਹੀਂ ਮਿਲੇਗਾ। ਇਹ ਜੇਕਰ ਤੁਸੀਂ ਸੂਟ ਬਾਏ ਕਰਨਾ ਤਾਂ ਘੱਟੋ ਘੱਟ ਦੋ ਸੂਟ ਬਾਏ ਕਰਨੇ ਹੋਣਗੇ ਅਤੇ ਦੋ ਸੂਟ ਤੁਹਾਨੂੰ ਮਿਲ ਜਾਣਗੇ ਅੱਠ ਸੌ ਰੁਪਿਆਂ ਦੇ ਵਿੱਚ। ਸਿਰਫ ਤੇ ਸਿਰਫ ਚਾਰ ਸੌ ਰੁਪਏ ਵਿੱਚ ਇੱਕ ਸੂਟ ਪਏਗਾ। ਕਾਟਨ ਹੈ, ਪਿਓਰ ਕਾਟਨ ਹੈ, ਬਹੁਤ ਪਿਆਰੇ ਰੰਗ ਨੇ, ਸੋਹਣੇ ਸੂਟ ਨੇ, ਡਿਜ਼ਾਇਨ ਬੜੇ ਪਿਆਰੇ ਪਿਆਰੇ ਆਏ ਨੇ, ਪ੍ਰਿੰਟ ਉੱਪਰ ਬੜੇ ਸੋਹਣੇ ਹੋਏ ਨੇ। ਰੰਗ ਇਹਦੇ ਵਿੱਚ ਲਗਭਗ ਚਾਲੀ ਨੇ ਅਤੇ ਜੇਕਰ ਤੁਸੀਂ ਸੇਮ ਵੀ ਲੈਣਾ ਚਾਹੁੰਦੇ ਤੁਹਾਨੂੰ ਉਹ ਵੀ ਮਿਲ ਜੇਗਾ। ਜੇਕਰ ਤੁਸੀਂ ਡਿਫਰੈਂਟ ਡਿਫਰੈਂਟ ਲੈਣਾ ਚਾਹੁੰਦੇ ਹੋ ਤਾਂ ਉਹ ਤੁਹਾਡੀ ਚੋਇਸ ਹੈ। ਸਿਰਫ ਤੇ ਸਿਰਫ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਦੋ ਸੂਟ ਮਿਲ ਜਾਣਗੇ।
ਰੰਗਾਂ ਦੀ ਇਹਨਾਂ ਵਿੱਚ ਕੋਈ ਕਮੀ ਨਹੀਂ ਆ, ਰੰਗ ਸਾਰੇ ਹੀ ਇੱਕ ਤੋਂ ਇੱਕ ਨੇ ਤੇ ਹਰ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਇਹਨਾਂ ਵਿੱਚ ਰੰਗ ਰੈਡੀ ਕੀਤੇ ਗਏ ਨੇ। ਤੁਸੀਂ ਸੂਟ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਚੈਨਲ ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਟਰੈਂਡੀ ਐਕਸਕਲੂਸਿਵ ਸੋਹਣੇ ਸੋਹਣੇ ਸੂਟ ਟਰੈਂਡ ਕਰ ਰਹੇ ਨੇ। ਹਮੇਸ਼ਾ ਕੋਸ਼ਿਸ਼ ਇਹੀ ਕਰਦੀ ਹਾਂ ਕਿ ਜਿਹੜੀਆਂ ਅੱਜ ਕੱਲ੍ਹ ਟਰੈਂਡੀ ਕਲੈਕਸ਼ਨਾਂ ਨੇ ਉਹੀ ਲੈ ਕੇ ਆਵਾਂ। ਇਹ ਕਾਟਨ ਦੀਆਂ ਕਲੈਕਸ਼ਨਾਂ ਅੱਜ ਕੱਲ੍ਹ ਕਾਫੀ ਟਰੈਂਡ ਵਿੱਚ ਨੇ, ਨਵੇਂ ਸੂਟ ਆਏ ਨੇ, ਡਿਜ਼ਾਈਨ ਨਵੇਂ ਨਵੇਂ ਆਏ ਨੇ, ਪੈਟਰਨ ਬੜਾ ਸੋਹਣਾ ਆਇਆ ਹੈ। ਤੁਸੀਂ ਅਗਰ ਇਹਨਾਂ ਸੂਟਾਂ ਬਾਰੇ ਵਿੱਚ ਹੋਰ ਕੁਝ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਜੇਕਰ ਕਲੈਕਸ਼ਨਾਂ ਪਸੰਦ ਲੱਗਣ, ਸੂਟ ਸੋਹਣੇ ਲੱਗਣ ਤਾਂ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਵੀ ਜ਼ਰੂਰ ਕਰਨਾ ਤੇ ਦੱਸਣਾ ਜ਼ਰੂਰ ਕਿ ਤੁਹਾਨੂੰ ਜਿਹੜੀਆਂ ਕਲੈਕਸ਼ਨਾਂ ਨੇ ਕਿਹੜੀਆਂ ਕਲੈਕਸ਼ਨਾਂ ਸੋਹਣੀਆਂ ਲੱਗੀਆਂ, ਕਿਹੜੇ ਸੂਟ ਪਸੰਦ ਆਏ। ਜੇਕਰ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦੇਣਾ, ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦੇਣਾ। ਜੇਕਰ ਤੁਸੀਂ ਸਟੇਟਸ ਵੇਖਣਾ ਚਾਹੁੰਦੇ ਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਟਰੈਂਡ ਕਰ ਰਹੇ ਨੇ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਤੁਹਾਨੂੰ ਜੋ ਸਟੇਟਸ ਤੇ ਅਪਡੇਟਸ ਆਉਂਦੀਆਂ ਡੇਲੀ ਦੀਆਂ ਸ਼ੋਅ ਹੋ ਜਾਇਆ ਕਰਨਗੀਆਂ। ਜੇਕਰ ਰੀਸੈਲਰ ਹੋ, ਰੀਸੈਲਿੰਗ ਕਰਨਾ ਚਾਹੁੰਦੇ ਹੋ ਤਾਂ ਵੀ ਮੈਸੇਜ ਕਰ ਦੇਣਾ ਨੰਬਰ ਤੇ ਜਾ ਕੇ, ਮੈਂ ਤੁਹਾਨੂੰ ਗਰੁੱਪ ਵਿੱਚ ਐਡ ਕਰ ਲਵਾਂਗੀ। ਤੁਹਾਨੂੰ ਡੇਲੀ ਦੀਆਂ ਜੋ ਵੀ ਰੀਸੈਲਰਸ ਲਈ ਅਪਡੇਟਸ ਆਉਂਦੀਆਂ ਨੇ ਉਹ ਸ਼ੋਅ ਹੋ ਜਾਇਆ ਕਰਨਗੀਆਂ। ਮੋਸਟਲੀ ਜਿਹੜੇ ਸੂਟ ਅੱਜ ਦੀ ਵੀਡੀਓ ਵਿੱਚ ਲੈ ਕੇ ਆਈ ਹਾਂ ਸਾਰੇ ਹੀ ਨਿਊ ਨਿਊ ਨੇ, ਨਵੇਂ ਨਵੇਂ ਰੰਗ ਕੁਛ ਆਏ ਨੇ ਤੇ ਇਸ ਲਈ ਅੱਜ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਇੱਥੇ ਐਡ ਕਰਦੇ ਹਾਂ। ਬਾਕੀ ਅਗਰ ਕੋਈ ਕੁਐਰੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। ਸੂਟ ਅੱਜ ਦੀ ਵੀਡੀਓ ਵਾਲੇ ਸਾਰੇ ਹੀ ਅਵੇਲੇਬਲ ਨੇ। ਇਹਨਾਂ ਬਾਰੇ ਕੁਝ ਵੀ ਜਾਣਨਾ ਚਾਹੁੰਦੇ ਤਾਂ ਨੰਬਰ ਤੇ ਮੈਸੇਜ ਕਰ ਦੇਣਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.